ਬਹੁਤ ਵਾਰ ਅਸੀਂ ਸੁਣਿਆ, ਘਰਦਾ ਭੇਤੀ ਲੰਕਾ ਢਾਹੇ। ਜਿਹੜਾ ਤੁਹਾਡਾ ਆਪਣਾ ਹੋਏਗਾ, ਉਹ ਹੀ ਤੁਹਾਡਾ ਸਭ ਤੋਂ ਵੱਧ ਨੁਕਸਾਨ ਕਰੇਗਾ। ਘਰ ਦਾ ਮਤਲਬ ਤੁਹਾਡਾ ਫਰੈਂਡ, ਤੁਹਾਨੂੰ ਜਾਣਨ ਵਾਲਾ, ਪਹਿਚਾਨਣ ਵਾਲਾ, ਕੋਈ ਰਿਸ਼ਤੇਦਾਰ, ਕੋਈ ਆਪਣਾ, ਕਿਉਂਕਿ ਉਹਨੂੰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਪਤਾ ਹੁੰਦੀਆਂ, ਤੁਹਾਡੀ ਆਰਥਿਕ ਹਾਲਤ ਪਤਾ ਹੁੰਦਾ, ਤੁਹਾਡੀ ਮਾਨਸਿਕ ਹਾਲਤ ਪਤਾ ਹੁੰਦਾ, ਤੁਹਾਡਾ ਰਹਿਣ ਸਹਿਣ ਜਿਹੜਾ ਉਹਨੂੰ ਪਤਾ ਹੁੰਦਾ। ਪਰ ਕੀ ਉਹਨੂੰ ਇਹ ਸਮਝ ਨਹੀਂ ਆਉਂਦੀ ਹੈਗੀ ਕਿ ਬਹੁਤ ਸਾਰੀਆਂ ਚੀਜ਼ਾਂ ਜਿਸ ਦੇ ਬਾਰੇ ਤੁਸੀਂ ਬੋਲਦੇ ਹੋ, ਉਹ ਵੀ ਤੁਹਾਡੇ ਬਾਰੇ ਜਾਣਦਾ। ਇਸ ਕਰਕੇ ਸਮਾਜ ਹੈ, ਇਹਦੇ ਵਿੱਚ ਜਦੋਂ ਤੁਸੀਂ ਆਪਣਿਆਂ ਦੀ ਗੱਲ ਕਰਦੇ ਹੋ ਤੇ ਸਮਾਜ ਵਿੱਚ ਇੱਕ ਇਹ ਸੁਨੇਹਾ ਜਾਂਦਾ ਕਿ ਜਿਹੜਾ ਬੰਦਾ ਆਪਣੇ ਆਪਣਿਆਂ ਦਾ ਨਹੀਂ ਤੇ ਉਹ ਸਾਡਾ ਤੇ ਦੂਜਿਆਂ ਦਾ ਕਿਵੇਂ ਹੋ ਸਕਦਾ? ਸੋ ਜਦੋਂ ਤੁਸੀਂ ਆਪਣਿਆਂ ਦੀ ਬਦਨਾਮੀ ਕਰਦੇ ਹੋ, ਆਪਣਿਆਂ ਦੀਆਂ ਗੱਲਾਂ ਕਰਦੇ ਹੋ, ਆਪਣਿਆਂ ਨੂੰ ਗਲਤ ਸਾਬਤ ਕਰਦੇ ਹੋ, ਤੇ ਤੁਸੀਂ ਦੂਜੇ ਨੂੰ ਕਿੰਨਾ ਕੁ ਨੁਕਸਾਨ ਪਹੁੰਚਾਉਂਦੇ ਹੋ ਉਹ ਤੇ ਅਲੱਗ ਗੱਲ ਹੈ। ਤੁਹਾਡਾ ਆਪਣਾ ਜਿਹੜਾ ਸ਼ਖਸੀਅਤ ਹੈ ਉਹ ਸਾਹਮਣੇ ਆ ਜਾਂਦੀ ਕਿ ਇਹ ਬੰਦਾ ਵਿਸ਼ਵਾਸ ਕਰਨ ਦੇ ਕਾਬਲ ਨਹੀਂ, ਤੇ ਦੂਸਰੇ ਜਿਹੜੇ ਨੇ ਉਹ ਤੁਹਾਡੇ ਤੇ ਵਿਸ਼ਵਾਸ ਨਹੀਂ ਕਰਦੇ। ਇਸ ਕਰਕੇ ਜਦੋਂ ਤੁਸੀਂ ਆਪਣਿਆਂ ਦੀ ਗੱਲ ਕਰਦੇ ਹੋ, ਆਪਣਿਆਂ ਦੇ ਲਈ ਕੁਛ ਬਾਹਰ ਬੋਲਦੇ ਹੋ, ਇਹ ਜ਼ਰੂਰ ਧਿਆਨ ਵਿੱਚ ਰੱਖੋ ਕਿ ਇਹ ਵੀ ਜਾਂਦਾ ਕਿ ਤੁਸੀਂ ਕਿਸੇ ਦੇ ਸਕੇ ਨਹੀਂ ਹੋ ਸਕਦੇ। Thank you.